ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਵਾਹਿਗੁਰੂ ਜੀ। ਦੋਹਰਾ। ਇਸ ਪ੍ਰਕਾਰ ਸ੍ਰੀ ਸਤਿਗੁਰੂ ਮਾਰਗ ਆਗੇ ਜਾਤ, ਗ੍ਰਾਮ ਚੌਧਰੀ ਮਿਲਤ ਜੇ ਸੋ ਸੁਖ ਬਸ ਦਿਨ ਰਾਤ। ਇਸ ਪ੍ਰਕਾਰ ਸ੍ਰੀ ਸਤਿਗੁਰੂ ਮਾਰਗ ਆਗੇ ਜਾਤ, ਗ੍ਰਾਮ ਚੌਧਰੀ ਮਿਲਤ ਜੇ ਸੋ ਸੁਖ ਬਸ ਦਿਨ ਰਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਦੇ ਨਾਲ ਸਤਿਗੁਰਾਂ ਦਾ ਇਤਿਹਾਸ ਹੈ ਜਿਹੜਾ ਆਪਾਂ ਲੜੀਵਾਰ ਸਰਵਣ ਕਰਦੇ ਆ ਰਹੇ ਹਾਂ। ਆਪਾਂ ਪਿਛਲਾ ਪ੍ਰਸੰਗ ਸਰਵਣ ਕੀਤਾ ਹੈ, ਦਾਦੂ ਦੇ ਦੁਆਰੇ ਜੈਤ ਮਹੰਤ ਨੇ ਸਾਧਾਂ ਨਾਲ ਰਲ ਕੇ ਭੰਡਾਰਾ ਕੀਤਾ ਪਾਤਸ਼ਾਹ ਨੂੰ ਛਕਾਉਣ ਦੇ ਲਈ, ਤੇ ਬਾਜਾਂ ਵਾਸਤੇ ਬਾਜਰੀ ਤੇ ਜਵਾਰ ਲਿਆਂਦੀ। ਬੇਨਤੀ ਕੀਤੀ ਉਹਨਾਂ ਨੂੰ ਕਿ ਅਸੀਂ ਤੁਹਾਨੂੰ ਮਾਸ ਨਹੀਂ ਖਵਾ ਸਕਦੇ। ਗੁਰੂ ਕਿਆਂ ਸਾਰਿਆਂ ਬਾਜਾਂ ਨੇ ਬੇਨਤੀ ਮੰਨ ਕੇ ਉਹਨਾਂ ਦੀ ਬਾਜਰੀ ਤੇ ਜਵਾਰ ਖਾਧੀ ਤੇ ਪਾਤਸ਼ਾਹ ਲਈ ਲੰਗਰ ਪ੍ਰਸ਼ਾਦਾ ਤਿਆਰ ਕੀਤਾ। ਪਾਤਸ਼ਾਹ ਨੇ ਛਕਿਆ, ਸਿੰਘਾਂ ਨੇ ਛਕਿਆ। ਮਹਾਰਾਜ ਉੱਥੋਂ ਅਗਾਂਹ ਨੂੰ ਤੁਰੇ। ਰਸਤੇ ਦੇ ਵਿੱਚ ਇੱਕ ਜਗ੍ਹਾ ਤੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਮਿਲੇ। ਆ ਕੇ ਆਪਾਂ ਸੁਣਿਆ, ਮਹਾਰਾਜ ਨੇ ਪੁੱਛਿਆ ਕਿਵੇਂ ਬਾਦਸ਼ਾਹ ਨੂੰ ਮਿਲੇ, ਕਿਵੇਂ ਮੇਲ ਹੋਇਆ? ਸਾਰਾ ਭਾਈ ਦਇਆ ਸਿੰਘ ਨੇ ਦੱਸਿਆ। ਕੁੱਤੇ ਵਾਲਾ ਪ੍ਰਸੰਗ ਸੀ ਜਿਹੜਾ, ਉਹ ਵੀ ਸੁਣਾਇਆ ਮਹਾਰਾਜ ਨੂੰ। ਸਾਰੀ ਗੱਲਬਾਤ ਭਾਈ ਦਇਆ ਸਿੰਘ ਨੇ ਦੱਸੀ। ਸਾਰਾ ਦੱਸਿਆ ਕਿ ਔਰੰਗੇ ਨੇ ਸਾਰੇ ਪਾਸੇ ਪਰਵਾਨੇ ਘੱਲਤੇ ਨੇ ਕਿ ਗੁਰੂ ਗੋਬਿੰਦ ਸਿੰਘ ਨੂੰ ਕੋਈ ਨਾ ਰੋਕੇ, ਜਿੱਥੇ ਜਾਣਾ ਚਾਹਣ ਜਾ ਸਕਦੇ ਆ। ਇਸ ਤਰ੍ਹਾਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਸਾਰਾ ਪ੍ਰਸੰਗ ਭਾਈ ਦਇਆ ਸਿੰਘ ਨੇ ਸੁਣਾਇਆ, ਆਪਾਂ ਸੁਣਿਆ। ਹੁਣ ਰਾਜਪੂਤਾਂ ਦੇ ਦੇਸ਼ ਦੇ ਵਿੱਚ ਵਿਚਰ ਰਹੇ ਨੇ ਕਲਗੀਧਰ ਜੀ। ਜਿਹੜਾ ਹੰਕਾਰਿਆ ਰਾਜਪੂਤ ਰਾਜਾ ਆ, ਉਹਨਾਂ ਨੂੰ ਸਿੰਘ ਲੁੱਟ ਲੈਂਦੇ ਆ।
ਇਉਂ ਮਹਾਰਾਜ ਜੀ ਪੈਂਡਾ ਤੈਅ ਕਰਦੇ ਜਾ ਰਹੇ ਨੇ। ਆਓ ਹੁਣ ਅੱਗੇ ਸੁਣਦੇ ਹਾਂ, ਪਾਤਸ਼ਾਹ ਜੀ ਬਘੌਰ ਵੱਲ ਪਹੁੰਚ ਰਹੇ ਹਾਂ। ਅਗਲਾ ਪ੍ਰਸੰਗ ਆਪਾਂ ਸੁਣਦੇ ਹਾਂ ਜੀ। ਇਸ ਪ੍ਰਕਾਰ ਸ੍ਰੀ ਸਤਿਗੁਰੂ ਮਾਰਗ ਆਗੇ ਜਾਤ। ਏਦਾਂ ਮਹਾਰਾਜ ਤੁਰੇ ਜਾ ਰਹੇ ਨੇ ਅੱਗੇ ਅੱਗੇ। ਗ੍ਰਾਮ ਚੌਧਰੀ ਮਿਲਤ ਜੇ, ਸੋ ਸੁਖ ਬਸ ਦਿਨ ਰਾਤ। ਜਿਹੜੇ ਵੀ ਚੌਧਰੀ ਪਿੰਡਾਂ ਦੇ ਪਾਤਸ਼ਾਹ ਨੂੰ ਮਿਲਦੇ ਸਨ, ਆ ਕੇ ਦਰਸ਼ਨ ਕਰਦੇ ਸਨ, ਸੁੱਖ ਦੇ ਨਾਲ ਦਿਨ ਰਾਤ ਬਤੀਤ ਕਰਦੇ ਸਨ। ਪਾਤਸ਼ਾਹ ਦੇ ਦਰਸ਼ਨਾਂ ਦਾ ਐਡਾ ਵੱਡਾ ਫਲ ਸੀ, ਇੰਨਾ ਵੱਡਾ ਸੁੱਖ ਮਿਲਦਾ ਸੀ ਦਰਸ਼ਨ ਕਰਕੇ। ਤੇ ਜਿਹੜੇ ਹੰਕਾਰ ਧਾਰ ਕੇ ਨਹੀਂ ਸਨ ਮਿਲਦੇ ਮਹਾਰਾਜ ਨੂੰ, ਹੰਕਾਰੀ ਬਣ ਕੇ ਬੈਠੇ ਸਨ ਰਾਜਪੂਤ, ਤਾਂ ਪਰ ਹਮਲਾ ਹੋਵਤ ਦਲ ਕੋ। ਉਹਨਾਂ ਹੰਕਾਰੀਆਂ ਤੇ ਫਿਰ ਸਿੰਘ ਨੇ ਜਿਹੜੇ ਹਮਲਾ ਕਰਦੇ ਸਨ, ਉਹਨਾਂ ਹੰਕਾਰੀਆਂ ਨੂੰ ਫਿਰ ਲੁੱਟਦੇ ਸਨ ਸਿੰਘ ਧਾਵਾ ਬੋਲ ਕੇ। ਇਸ ਤਰ੍ਹਾਂ ਮਹਾਰਾਜ ਦਿਨ ਪ੍ਰਤ ਦਿਨ ਰਾਹ ਤੁਰੇ ਜਾ ਰਹੇ ਨੇ, ਕੂਚ ਕਰਦੇ ਜਾ ਰਹੇ ਨੇ। ਦੇਸ਼ ਨਵੀਨ ਪਿਖਹਿ ਨਿਤ ਸੋਏ, ਨਿਤ ਹੀ ਨਵੇਂ ਤੋਂ ਨਵੇਂ ਪਿੰਡ ਵੇਖਦੇ ਨੇ ਮਹਾਰਾਜ, ਨਿਤ ਨਵੇਂ ਦੇਸ਼ ਦੇ ਵਿੱਚ ਵਿਚਰਦੇ ਆ ਮਹਾਰਾਜ। ਜਿਤ ਜਿਤ ਜਾਤ ਰੌਰ ਬਹੁ ਪਰੈ, ਧੂਮ ਧਾਕ ਸੁਣ ਕੈ ਨਰ ਡਰੈ। ਜਿੱਧਰ ਜਿੱਧਰ ਵੀ ਮਹਾਰਾਜ ਲੰਘਦੇ ਆ, ਧੂਮ ਐਸੀ ਪੈਂਦੀ ਸੀ ਕਿ ਪਾਤਸ਼ਾਹ ਦੀ ਧਾਕ ਸੁਣ ਕੇ ਮਨੁੱਖ ਡਰਦੇ ਸਨ। ਇਉਂ ਹੁੰਦਾ ਸੀ ਕਿ ਦਲ ਬੜਾ ਤਗੜਾ ਆ, ਬੜੀ ਸੈਨਾ ਆ, ਬੜੀ ਵੱਡੀ ਬਹੀਰ ਹੈ, ਕਿਤੇ ਹੱਲਾ ਹੀ ਨਾ ਬੋਲ ਦੇਣ, ਲੁੱਟ ਨਾ ਲੈਣ, ਇਉਂ ਡਰਦੇ ਸਨ। ਜਦੋਂ ਵਾਹ ਵਾਹ ਕਈ ਦੇਸ਼ ਲੰਘ ਗਏ ਨਾ, ਕਲਗੀਧਰ ਪਾਤਸ਼ਾਹ ਕਈ ਪਿੰਡ ਸ਼ਹਿਰ ਲੰਘ ਗਏ। ਬਿਖਮ ਪੰਥ ਆਗੈ ਸੁਣ ਲਏ। ਅੱਗੇ ਸੁਣਿਆ ਪਾਤਸ਼ਾਹ ਨੇ ਕਿ ਅੱਗੇ ਰਾਹ ਔਖਾ ਆ। ਤੋਪ ਨ ਸਕਟ ਇਤੈ ਕੋ ਜੈ ਹੈ, ਗੁਰ ਲਗ ਪਾਹਨ ਬ੍ਰਿੰਦ ਪਰੈ ਹੈ। ਮਹਾਰਾਜ ਨੂੰ ਪਤਾ ਲੱਗਾ ਕਿ ਇੱਧਰ ਨੂੰ ਜਿਹੜਾ ਰਾਹ ਜਾਂਦਾ ਔਖਾ ਹੈ, ਇੱਥੋਂ ਨਾ ਗੱਡਾ ਲੰਘ ਸਕਦਾ, ਨਾ ਤੋਪਾਂ ਲੰਘ ਸਕਦੀਆਂ ਆ, ਬੜੇ ਬੜੇ ਪੱਥਰ ਪਏ ਹੋਏ ਨੇ, ਵੱਡੇ ਛੋਟੇ ਵੱਡੇ ਵੱਡੇ ਛੋਟੇ ਬੜੇ ਪੱਥਰ ਨੇ, ਲੰਘਣਾ ਔਖਾ ਆ। ਜਦ ਮਹਾਰਾਜ ਨੇ ਸੁਣਿਆ ਕਿ ਰਾਹ ਔਖਾ, ਮਹਾਰਾਜ ਨੇ ਕਿਹਾ ਭਈ ਇਹ ਰਾਹ ਛੱਡ ਦਿਓ। ਪੰਥ ਸੁਖੈਨ ਅਪਰਜਿਤ ਹੈ। ਮਹਾਰਾਜ ਕਹਿੰਦੇ ਜਿਹੜਾ ਸੌਖਾ ਰਾਹ ਆ, ਸੁਖੈਨ ਹੈ, ਉਹਨੂੰ ਅਪਣਾਓ, ਉਧਰ ਨੂੰ ਤੁਰੋ। ਹੁਣ ਸਾਰੇ ਰਾਹ ਬਾਰੇ ਪਾਤਸ਼ਾਹ ਨੇ ਪਤਾ ਕਰ ਲਿਆ ਕਿਹੜਾ ਰਾਹ ਸੌਖਾ ਆ, ਕਿਹੜਾ ਔਖਾ ਹੈ। ਸਾਰਿਆਂ ਉਹ ਪਤਾ ਕਰਕੇ ਨਾ ਦੱਸਿਆ, ਪਹੁੰਚਿਓ ਜਾਏ ਨਾ ਔਖੀ ਘਾਟ ਬਾਟੀ। ਦੱਸਣ ਵਾਲਾ ਦੱਸਦਾ ਕਿ ਮਹਾਰਾਜ ਆਹ ਰਾਹ ਔਖਾ ਆ ਤੇ ਆਹ ਰਾਹ ਸੌਖਾ ਆ, ਇੱਧਰ ਨੂੰ ਪਹੁੰਚਣਾ ਕੋਈ ਔਖਾ ਨਹੀਂ।
ਜਿਹੜਾ ਆ ਦੂਸਰਾ ਰਾਹ ਆ ਇਹ ਔਖਾ ਆ ਤੇ ਇਹ ਰਾਹ ਸੁਖੈਨ ਆ, ਸੌਖਾ ਰਾਹ ਆ। ਹੁਣ ਜਿਹੜਾ ਸੁਖੈਨ ਰਾਹ ਸੀ ਮਹਾਰਾਜ ਨੇ ਉਹਨੂੰ ਚੁਣ ਲਿਆ। ਸਨੇ ਸਨੇ ਸੁਖ ਸਿਵਰ ਕਰੰਤੇ, ਤਿਸੀ ਦੇਸ਼ ਕੋ ਮਗਲ ਉਲਗੰਤੇ। ਹੁਣ ਸਹਿਜੇ ਸਹਿਜੇ ਸੁਖੈਨ ਰਾਹ ਨੂੰ ਚੱਲ ਪਏ ਆ ਤੇ ਉਹ ਦੇਸ਼ ਨੂੰ ਲੰਘਦੇ ਜਾ ਰਹੇ ਆ ਪਾਤਸ਼ਾਹ ਸਿੰਘਾਂ ਦੇ ਨਾਲ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਸੁੰਦਰ ਥਾਂ ਵੇਖ ਰਹੇ ਨੇ, ਉਹ ਦੇਸ਼ ਵੇਖ ਰਹੇ ਆ। ਸਦਲ ਸਫਲ ਤਰਵਰ ਬਹੁ ਖਰੇ, ਸੁਖਦਾਇਕ ਛਾਇਆ ਕਹੁ ਕਰੇ। ਬਹੁਤ ਸੰਘਣੀਆਂ ਟਹਿਣੀਆਂ ਵਾਲੇ ਫਲਦਾਰ ਦਰਖਤ ਖੜੇ ਵੇਖੇ ਪਾਤਸ਼ਾਹ ਨੇ। ਸੁਖਦਾਇਕ ਛਾਇਆ ਕਹੁ ਕਰੇ, ਸੁਖਦਾਈ ਛਾਇਆ ਕਰਨ ਵਾਲੇ ਦਰਖਤ ਤੱਕੇ ਪਾਤਸ਼ਾਹ ਨੇ। ਬਾਗ ਤੜਾਗ ਵਿਭਾਗ ਸਮੇਤ, ਅਵਲੋਕੇ ਚਿਤ ਆਨੰਦ ਦੇ। ਬਾਗਾਂ ਦੇ ਵਿੱਚ ਨਾ ਜਿਹੜੇ ਬਾਗ ਤੱਕੇ ਕਲਗੀਧਰ ਜੀ ਨੇ, ਬਾਗਾਂ ਵਿੱਚ ਸਰੋਵਰ ਨੇ ਜਿਹੜੇ ਆਪਣੇ ਵਿਭਾਗਾਂ ਸਮੇਤ ਸੋਹਣੇ ਲੱਗ ਰਹੇ ਸਨ, ਦਿਸ ਰਹੇ ਸਨ। ਅਵਲੋਕੇ ਚਿਤ ਆਨੰਦ ਹੇਤ, ਜਦੋਂ ਵੇਖਿਆ ਤੇ ਬੜਾ ਆਨੰਦ ਆਨੰਦ ਆਉਂਦਾ ਸੀ। ਬਾਗਾਂ ਦੇ ਵਿੱਚ ਬਣੇ ਹੋਏ ਸਰੋਵਰ ਨੂੰ ਵੇਖਿਆ ਆਨੰਦ ਆਉਂਦਾ ਸੀ। ਬਾਪੀ ਕੂਪ ਆਪ ਮਲਹੀਨ, ਜਿਤ ਕਿਤ ਸਬਜੀ ਸੁਭਤ ਨਵੀਨ। ਬੌਲੀਆਂ, ਖੂਹ, ਸਰੋਵਰ, ਨਿਰਮਲ ਜਲ ਦਿਸ ਰਹੇ ਨੇ ਸਾਹਮਣੇ। ਜਿਤ ਕਿਤ ਸਬਜੀ ਸੁਭਤ ਨਵੀਨ, ਜਿੱਥੇ ਕਿੱਥੇ ਵੀ ਹਰਿਆਵਲ ਹੀ ਹਰਿਆਵਲ ਨਜ਼ਰ ਆਉਂਦੀ ਹੈ, ਬਾਗ ਹੀ ਬਾਗ, ਬਾਗਾਂ 'ਚ ਸਰੋਵਰ, ਬੌਲੀਆਂ, ਖੂਹ ਦਿਸਦੇ ਆ ਮਹਾਰਾਜ। ਮਹਾਰਾਜ ਉੱਥੇ ਪਹੁੰਚੇ ਤੇ ਬੜਾ ਪ੍ਰਸੰਨ ਹੋਏ ਵੇਖ ਕੇ। ਸੁੰਦਰ ਥਲ ਪਿਖ ਥਲ ਉਤਰਾਏ, ਸੁੰਦਰ ਥਾਂ ਵੇਖ ਕੇ ਨਾ ਹਰਿਆ ਭਰਿਆ ਮਹਾਰਾਜ ਨੇ ਡੇਰਾ ਕਰਾਇਆ। ਹੁਣ ਉੱਥੇ ਡੇਰਾ ਕਰ ਲਿਆ, ਰੁਕੇ ਪਾਤਸ਼ਾਹ ਜੀ। ਸਿੰਘ ਨੇ ਜਿਹੜੇ ਪਿੰਡ ਦੇ ਵਿੱਚ ਰਸਤਾਂ ਬਸਤਾਂ ਲੈਣ ਚਲੇ ਗਏ, ਕੋਈ ਬਾਲਣ ਲੈਣ ਤੁਰ ਗਿਆ ਆ, ਕੋਈ ਦੁੱਧ ਲੈਣ ਗਿਆ, ਕੋਈ ਦਹੀਂ, ਇਸ ਤਰ੍ਹਾਂ ਕੋਈ ਘਿਓ, ਐ ਪਿੰਡਾਂ ਦੇ ਵਿੱਚ ਚਲੇ ਗਏ ਸੀ। ਇਸ ਤਰ੍ਹਾਂ ਪਾਤਸ਼ਾਹ ਜੀ ਇੱਥੇ ਬੈਠੇ ਨੇ ਸੁੱਖਾਂ ਦੇ ਦਾਤੇ। ਹੁਣ ਰਸਤਾ ਆ ਜਿਹੜਾ ਪੈਂਡਾ ਰੋਜ਼ ਤੈਅ ਕਰਦੇ ਨੇ ਥੋੜਾ ਥੋੜਾ। ਇਤਨੇ ਮਹਿ ਦੱਖਣ ਤੇ ਆਇਓ, ਮਿਲ ਪ੍ਰਭ ਸੰਗ ਪ੍ਰਸੰਗ ਸੁਨਾਇਓ। ਇਹ ਇੰਨੇ ਸਮੇਂ ਚ ਨਾ ਇੱਕ ਦੱਖਣ ਤੋਂ ਇੱਕ ਆਦਮੀ ਆਇਆ, ਆ ਕੇ ਪਾਤਸ਼ਾਹ ਨੂੰ ਪ੍ਰਸੰਗ ਦੱਸਣ ਲੱਗਾ। ਮਰਿਓ ਨਰੰਗਾ ਬਹੁ ਦੁੱਖ ਪਾਏ, ਮਚੈ ਰੌਰ ਦੇਸ਼ਨ ਸਮੁਦਾਇ। ਆ ਕੇ ਕਹਿਣ ਲੱਗਾ ਦੱਖਣ ਤੋਂ, ਕਹਿੰਦਾ ਮਹਾਰਾਜ, ਮਹਾਰਾਜ ਨੂੰ ਨਮਸਕਾਰ ਕਰਕੇ ਕਹਿੰਦਾ, ਮਹਾਰਾਜ ਮੈਂ ਦੱਖਣ ਤੋਂ ਆਇਆ, ਔਰੰਗਜ਼ੇਬ ਬਾਦਸ਼ਾਹ ਮਰ ਗਿਆ, ਸਾਰੇ ਦੇਸ਼ ਦੇ ਵਿੱਚ ਰੌਲਾ ਪੈ ਗਿਆ ਕਿ ਔਰੰਗਜ਼ੇਬ ਮਰ ਗਿਆ, ਪਰ ਦੁੱਖ ਪਾ ਕੇ ਮਰਿਆ।
ਕਿਸ ਤਰ੍ਹਾਂ ਮਰਿਆ? ਬਹੁਤ ਦੁੱਖ ਪਾ ਕੇ ਮਰਿਆ। ਜਦੋਂ ਸਾਰਾ ਪ੍ਰਸੰਗ ਇਹ ਕਹਿ ਰਿਹਾ ਹੈ ਨਾ, ਦੱਖਣ ਤੋਂ ਆਇਆ ਹੋਇਆ, ਕਹਿਤ ਭਇਓ ਤਬ ਸਰਬ ਬਰਤੰਤ, ਜਿਸ ਬਿਧ ਭਇਓ ਦਿੱਲੀਸ਼ੁਰ ਅੰਤ। ਸਿੰਘਾਂ ਨੇ ਪੁੱਛਿਆ ਵੀ ਵਿਸਥਾਰ ਦੇ ਨਾਲ ਦੱਸ ਵੀ ਔਰੰਗਜ਼ੇਬ ਬਾਦਸ਼ਾਹ ਕਿਵੇਂ ਮਰਿਆ, ਕਿਸ ਬਿਮਾਰੀ ਤੇ ਕਿਵੇਂ ਮਰਿਓ, ਕਿਹੜੀ ਬਿਮਾਰੀ ਲੱਗੀ ਸੀ ਔਰੰਗੇ ਨੂੰ, ਕਿਸ ਤਰ੍ਹਾਂ ਮਰਿਆ। ਹੁਣ ਇਹ ਸਾਰਾ ਵਰਤਾਂਤ ਤੇ ਜਿਹੜਾ ਦੱਸਣ ਲੱਗਾ ਕਿਸ ਤਰ੍ਹਾਂ ਦਿੱਲੀ ਦੇ ਬਾਦਸ਼ਾਹ ਦਾ ਅੰਤ ਹੋਇਆ, ਜਿਸ ਬਿਧ ਭਇਓ ਦਿੱਲੀਸ਼ੁਰ ਅੰਤ। ਜਿਹੜਾ ਸਾਰੇ ਪਾਸੇ ਦਾ ਰਾਜਾ ਸੀ, ਦਿੱਲੀ ਦਾ ਬਾਦਸ਼ਾਹ ਸੀ, ਉਹਦਾ ਅੰਤ ਕਿਵੇਂ ਹੋਇਆ। ਗੁਰੂ ਜਫਰਨਾਮਾ ਜੋ ਪਠਿਓ, ਤਿਸ ਕੋ ਖੋਲ ਸ਼ਾਹ ਜਬ ਪਠਿਓ। ਇਹ ਕਹਿੰਦਾ ਸਿੰਘੋ, ਜਦੋਂ ਗੁਰੂ ਜੀ ਨੇ ਜਫਰਨਾਮਾ ਭੇਜਿਆ, ਆਪਣੇ ਵੱਲੋਂ ਲਿਖਿਆ, ਜਦੋਂ ਉਹਨੇ ਜਫਰਨਾਮਾ ਪੜ੍ਹਿਆ ਨਾ, ਜਫਰਨਾਮਾ ਬਾਦਸ਼ਾਹ ਨੇ ਜਦੋਂ ਪੜ੍ਹਿਆ, ਤਬ ਹੀ ਤੇ ਤਨ ਭਈ ਬਿਮਾਰੀ, ਕਰੇ ਅਨਕ ਹਿਕਮਤ ਉਪਚਾਰੀ। ਜਿੱਦਣ ਤੋਂ ਔਰੰਗਜ਼ੇਬ ਬਾਦਸ਼ਾਹ ਨੇ ਜਫਰਨਾਮਾ ਪੜ੍ਹਿਆ, ਉਸੇ ਦਿਨ ਤੋਂ ਔਰੰਗਜ਼ੇਬ ਬਾਦਸ਼ਾਹ ਦੇ ਸਰੀਰ ਨੂੰ ਬਿਮਾਰੀ ਲੱਗ ਗਈ ਸੀ, ਰੋਗ ਲੱਗ ਗਿਆ, ਜਿਹੜਾ ਰੋਗ ਵੱਡੇ ਵੱਡੇ ਹਕੀਮ ਵੀ ਠੀਕ ਨਾ ਕਰ ਸਕੇ। ਬੜਾ ਉਹਨਾਂ ਨੇ ਚਾਰਾ ਕੀਤਾ, ਇਲਾਜ ਕੀਤਾ, ਪਰ ਹਕੀਮਾਂ ਕੋਲੋਂ ਵੀ ਰੋਗ ਨਾ ਠੀਕ ਹੋਇਆ, ਬੜੇ ਬੜੇ ਵੈਦ ਵੀ ਹਾਰ ਗਏ। ਜਦੋਂ ਉਹ ਉਹ ਰੋਟੀ ਖਾਂਦਾ ਸੀ ਨਾ, ਅੰਨ ਖਾਂਦਾ ਸੀ, ਅਚੈ ਆਹਾਰ ਪਚੈ ਸੋ ਨਾਹੀ, ਉਹ ਜੋ ਜੋ ਖਾਂਦਾ ਸੀ ਉਹਨੂੰ ਪਚਦਾ ਨਹੀਂ ਸੀ, ਨਾਭੀ ਤੋਂ ਥੱਲੇ ਨਹੀਂ ਸੀ ਜਾਂਦਾ, ਨਾਭੀ ਤਰ ਤੇ ਉਤਰੈ ਨਾਹੀ, ਉਹ ਧੁੰਨੀ ਤੋਂ ਹੇਠਾਂ ਨਹੀਂ ਸੀ ਜਾਂਦਾ, ਖਾਧਾ ਹੋਇਆ ਪਚਿਆ ਨਾ ਉਹਨੂੰ। ਖਾਣਾ ਕਰੈ ਖਾਨ ਜਬ ਕੋਏ, ਉਦਰ ਰਹਿ ਕੇਤਕ ਚਿਰ ਸੋਏ। ਜਦ ਵੀ ਖਾਣਾ ਖਾਂਦਾ ਸੀ ਉਹ ਕੁਝ ਪੇਟ ਵਿੱਚ ਰਹਿੰਦਾ ਸੀ, ਪਚਦਾ ਨਹੀਂ ਸੀ। ਪੁੰਨ ਮੁਖ ਕੀ ਦਿਸ਼ ਨਿਕਸ਼ੈ ਸਾਰੋ, ਥੋੜਾ ਜਿਹਾ ਪੇਟ 'ਚ ਜਾਂਦਾ ਸੀ ਔਰੰਗਜ਼ੇਬ ਬਾਦਸ਼ਾਹ ਦੇ, ਬਾਕੀ ਖਾਣਾ ਸੀ ਜਿਹੜਾ ਮੂੰਹ ਰਾਹੀਂ ਨਾ ਬਾਹਰ ਨਿਕਲ ਜਾਂਦਾ ਸੀ। ਸਮ ਬਿਸ਼ਟਾ ਕੇ ਹੋਏ ਦੁੱਖ ਭਾਰੋ, ਜਦੋਂ ਉਹ ਮੂੰਹ ਰਾਹੀਂ ਖਾਣਾ ਬਾਹਰ ਕੱਢ ਦਿੰਦਾ ਸੀ, ਕੁਝ ਸਮੇਂ ਬਾਅਦ ਉਹਨੂੰ ਵਿਸ਼ਟਾ ਵਾਂਗ ਦੁੱਖ ਹੁੰਦਾ ਸੀ ਔਰੰਗਜ਼ੇਬ ਨੂੰ। ਇਮ ਕੇਤਕ ਦਿਨ ਸੰਕਟ ਪਾਇਓ, ਫਲ ਪਾਪਨ ਕੋ ਅਧਿਕ ਦਿਖਾਇਓ। ਇਸ ਪ੍ਰਕਾਰ ਗੁਰੂ ਸਾਹਿਬ ਉਹਨੇ ਬੜੇ ਦਿਨ ਦੁੱਖ ਪਾਇਆ ਔਰੰਗਜ਼ੇਬ ਬਾਦਸ਼ਾਹ ਨੇ। ਪਾਪਾਂ ਦਾ ਫਲ ਉਹਨੂੰ ਮਿਲ ਗਿਆ ਸੱਚੇ ਪਾਤਸ਼ਾਹ ਜੀ। ਬੜਾ ਦੁੱਖ ਪਾ ਕੇ ਔਰੰਗਜ਼ੇਬ ਬਾਦਸ਼ਾਹ ਮਰਿਆ। ਜੋ ਖਾਂਦਾ ਸੀ ਵਿਸ਼ਟਾ ਵਾਂਗ ਉਹ ਮੂੰਹ ਦੇ ਵਿੱਚੋਂ ਨਿਕਲ ਜਾਂਦਾ ਸੀ।
ਕਈ ਵਾਰ ਤਾਂ ਇਉਂ ਬੌਂਦਲ ਜਾਂਦਾ ਸੀ, ਰੜਾਉਂਦਾ ਹੋਇਆ ਬੇਹੋਸ਼ ਹੋ ਜਾਂਦਾ ਸੀ, ਕਈ ਵਾਰ ਵਾਹਵਾ ਟਾਈਮ ਅੱਖਾਂ ਨਹੀਂ ਸੀ ਖੋਲਦਾ। ਕਸ਼ਟ ਵਿਸ਼ਾਲ ਪਾਏ ਮਰ ਗਇਓ, ਕੇਤਕ ਦਿਵਸ ਬਿਤਤ ਨਹਿ ਭਇਓ। ਬੜਾ ਦੁੱਖ ਝੱਲਿਆ ਮਹਾਰਾਜ ਔਰੰਗਜ਼ੇਬ ਬਾਦਸ਼ਾਹ ਨੇ। ਆਖਰਕਾਰ ਵੱਡਾ ਦੁੱਖ ਝੱਲਦਾ ਹੋਇਆ ਔਰੰਗਜ਼ੇਬ ਬਾਦਸ਼ਾਹ ਕਾਫੀ ਦਿਨਾਂ ਪਿੱਛੋਂ ਮਰ ਗਿਆ, ਚੜ੍ਹਾਈ ਕਰ ਗਿਆ। ਕੁੱਪਾ ਰਿੜਿਓ ਕਹੈ ਪੁਰ ਲੋਕ, ਭੈ ਦੇਸ਼ ਮਹਿ ਜਹ ਕੈ ਸ਼ੋਕ। ਨਗਰ ਦੇ ਲੋਕ ਨਾ ਕਹਿੰਦੇ ਸਨ ਕੁੱਪਾ ਰਿੜ ਗਿਆ, ਭਾਵ ਕਿ ਬਾਦਸ਼ਾਹ ਹੈ ਮਰ ਗਿਆ, ਚੜ੍ਹਾਈ ਕਰ ਗਿਆ। ਹੁਣ ਮਹਾਰਾਜ ਨੇ ਸੁਣਿਆ ਕਿ ਔਰੰਗਜ਼ੇਬ ਮਰ ਗਿਆ। ਮਹਾਰਾਜ ਇਹਨੂੰ ਪੁੱਛਣ ਲੱਗੇ ਕਿ ਹੁਣ ਬਾਦਸ਼ਾਹ ਕੌਣ ਨੇ ਤਖਤ ਤੇ? ਕੋ ਅਬ ਭਇਓ ਸ਼ਾਹ ਸ਼ੁਭ ਬਖਤ, ਕੌਣ ਹੈ ਉਹਦੇ ਤਖਤ ਤੇ ਬੈਠਾ? ਹੁਣ ਇਹ ਆਦਮੀ ਕਹਿਣ ਲੱਗਾ, ਮਹਾਰਾਜ ਪੁਨ ਤਿਨ ਕਹਿਓ ਮਹਾਗੁਣ ਲਸ਼ਕਰ, ਤਾਰਾ ਆਜਮ ਅਹ ਬੀਚ ਬਰ। ਮਹਾਰਾਜ ਬਹੁਤ ਵੱਡਾ ਲਸ਼ਕਰ ਹੈ, ਬੜੇ ਵੱਡੇ ਲਸ਼ਕਰ ਦੇ ਨਾਲ ਔਰੰਗਜ਼ੇਬ ਦਾ ਪੁੱਤਰ ਤਾਰਾ ਆਜਮ ਇਸ ਵੇਲੇ ਤਖਤ ਤੇ ਬੈਠਾ ਹੈ। ਮਹਾਰਾਜ ਸੱਚੇ ਪਾਤਸ਼ਾਹ ਨੂੰ ਦੱਸਦਾ, ਗਨ ਉਮਰਾਬ ਵਜ਼ੀਰ ਜੇ ਸਿਆਣੇ, ਸਗਰੇ ਹੱਥ ਜੋਰ ਤਿਹ ਮਾਨੇ। ਉਹਦੇ ਉਮਰਾਬ ਵਜ਼ੀਰ ਸਿਆਣੇ ਸਿਆਣੇ ਸਾਰੇ ਤਾਰਾ ਆਜਮ ਦੀ ਬਾਤ ਹੱਥ ਜੋੜ ਕੇ ਮੰਨਦੇ ਆ। ਮਹਾਰਾਜ ਨੇ ਇਹਨੂੰ ਇਹਦੀ ਬਾਤ ਸੁਣ ਕੇ ਕੀ ਆਖਿਆ? ਸੁਨ ਮੁਸਕਾਨੇ ਸਤਿਗੁਰ ਕਹੈ, ਨਹਿ ਸਲਤਨ ਕੋ ਸੁਖ ਇਹ ਲਹਿ। ਮਹਾਰਾਜ ਮੁਸਕਰਾ ਕੇ ਕਹਿਣ ਲੱਗੇ, ਉਹ ਦੱਖਣ ਵਾਲੇ ਆਦਮੀ ਨੂੰ ਕਹਿੰਦੇ, ਭਾਈ ਇਹ ਬਹੁਤਾ ਟਾਈਮ ਬਾਦਸ਼ਾਹੀ ਦਾ ਸੁੱਖ ਨਹੀਂ ਲਵੇਗਾ। ਤਾਰਾ ਆਜਮ ਬਾਦਸ਼ਾਹੀ ਦਾ ਸੁੱਖ ਨਹੀਂ ਲਏਗਾ, ਨਹੀਂ ਲੈ ਸਕਦਾ। ਪਾਤਸ਼ਾਹ ਕਹਿੰਦੇ ਜਿਵੇਂ ਅਕਾਲ ਪੁਰਖ ਦੀ ਰਜ਼ਾ ਹੈ ਨਾ, ਮਹਾਰਾਜ ਕਹਿੰਦੇ ਉਵੇਂ ਹੀ ਹੋਣਾ, ਸੋ ਬਨ ਹੈ ਨਹਿ ਆਨ ਉਪਾਏ। ਜੋ ਅਕਾਲ ਦਾ ਹੁਕਮ ਹੈ, ਰਜ਼ਾ, ਉਵੇਂ ਹੀ ਹੋਣਾ, ਇਸ ਕਰਕੇ ਬਹੁਤਾ ਸਮਾਂ ਸੁੱਖ ਨਹੀਂ ਲੈ ਸਕਦਾ। ਹੁਣ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਰੀ ਬਾਤ ਸੁਣੀ, ਔਰੰਗਾ ਮਰ ਗਿਆ, ਦੁੱਖ ਪਾ ਕੇ ਮਰਿਆ। ਇੱਥੋਂ ਹੁਣ ਮਹਾਰਾਜ ਅਗਾਂਹ ਨੂੰ ਤੁਰ ਪਏ ਨੇ। ਕਿੱਧਰ ਨੂੰ ਤੁਰੇ ਆ ਜੀ? ਜਹਾਂ ਭੀਮ ਨੇ ਕਰੀਚਕ ਮਾਰੇ, ਪਿਖਿਓ ਚਹਿ ਪ੍ਰਭ ਤਿਤੇ ਸਿਧਾਰੇ। ਜਿੱਥੇ ਭੀਮ ਨੇ ਕਰੀਚਕ ਨੂੰ ਮਾਰਿਆ ਸੀ ਨਾ, ਕਰੀਚਕ ਨੂੰ, ਕਰੀਚਕ ਕੌਣ ਸੀ? ਕਰੀਚਕ ਦ੍ਰੋਪਦੀ ਨੂੰ ਕਰੀਚਕ ਨੇ ਛੇੜਿਆ ਸੀ ਭੈੜੀ ਨਿਗਾਹ ਦੇ ਨਾਲ, ਜਿਸ ਕਰਕੇ ਭੀਮ ਨੇ ਕਰੀਚਕ ਨੂੰ ਮਾਰ ਦਿੱਤਾ ਸੀ, ਖਤਮ ਕਰ ਦਿੱਤਾ ਸੀ। ਜਹਾਂ ਭੀਮ ਨੇ ਕਰੀਚਕ ਮਾਰੇ, ਪਿਖਿਓ ਚਾਹੇ ਪ੍ਰਭ ਤਿਤੇ ਸਿਧਾਰੇ।
ਉਹ ਜਿੱਥੇ ਕਰੀਚਕ ਨੂੰ ਭੀਮ ਨੇ ਮਾਰਿਆ ਸੀ, ਉਹ ਜਗ੍ਹਾ ਵੇਖਣੀ ਚਾਹੁੰਦੇ ਸਨ ਮਹਾਰਾਜ। ਕਰੈ ਕੂਚ ਗਰ ਕੂਚ ਪਿਆਨੇ, ਪੁਰ ਬਿਗੋਰ ਕੇ ਗੁਰ ਨਿਰਾਨੇ। ਮਹਾਰਾਜ ਉਹਨੂੰ ਵੇਖਣ ਦੇ ਲਈ ਨਾ ਜਿੱਥੇ ਕਰੀਚਕ ਮਾਰਿਆ ਸੀ, ਮਹਾਰਾਜ ਬਘੌਰ ਸ਼ਹਿਰ ਦੇ ਨੇੜੇ ਪਹੁੰਚ ਗਏ। ਫਲ ਸੁੰਦਰ ਤਰਵਰ ਗਨ ਹੇਰੇ, ਕਰੇ ਮਕਾਮ ਪ੍ਰਭੂ ਤਹਿ ਡੇਰੇ। ਬਹੁਤ ਸੁੰਦਰ ਥਾਂ ਵੇਖਿਆ, ਬਿਰਛ ਦੇਖੇ ਲੱਗੇ ਹੋਏ, ਬਾਗ ਦੇਖੇ ਹੋਏ, ਮਹਾਰਾਜ ਨੇ ਉੱਥੇ ਡੇਰਾ ਕਰ ਲਿਆ। ਹੁਣ ਜਦੋਂ ਪਿੰਡ ਨੂੰ ਪਤਾ ਲੱਗਾ, ਪਿੰਡ ਹੈ ਜਿਹੜਾ, ਉਹਨਾਂ ਵੇਖਿਆ ਕਿ ਬੜਾ ਤਗੜਾ ਦਲ ਚੜ੍ਹ ਕੇ ਆ ਗਿਆ, ਲੂਟ ਨਾ ਲੇਹ ਮਹਾ ਡਰ ਪਾਇਓ। ਡਰ ਗਏ ਸਾਰੇ ਪਿੰਡ ਦੇ ਲੋਕ, ਐਡਾ ਦਲ ਚੜ੍ਹ ਕੇ ਆ ਗਿਆ ਕਿਤੇ ਲੁੱਟ ਨਾ ਲੈਣ। ਗਹਿ ਗਹਿ ਸ਼ਸਤਰ ਪਏ ਸਭ ਦਾਨਾ, ਕਰਿਓ ਲਰਨ ਕੋ ਠਾਟ ਮਹਾਨਾ। ਹੁਣ ਪਿੰਡ ਵਾਲਿਆਂ ਨੇ ਕੀ ਕੀਤਾ, ਡਰ ਕੇ ਨਾ ਸਾਰੇ ਤਿਆਰ ਬਰ ਤਿਆਰ ਹੋ ਗਏ, ਸ਼ਸਤਰ ਫੜ ਲਏ ਹੱਥਾਂ ਦੇ ਵਿੱਚ ਲੜਨ ਵਾਸਤੇ ਵੀ ਜੇ ਸਾਨੂੰ ਲੁੱਟਣ ਆਉਣਗੇ ਮੁਕਾਬਲਾ ਕਰਾਂਗੇ। ਜਦੋਂ ਬੜਾ ਦਲ ਚੜ੍ਹ ਕੇ ਮਹਾਰਾਜ ਦਾ ਉੱਥੇ ਪਹੁੰਚਿਆ ਬਘੌਰ, ਤੇ ਇਹਨਾਂ ਨੇ ਕੀ ਕੀਤਾ, ਪਿੰਡ ਵਾਲਿਆਂ ਨੇ ਭੇਤ ਲੈਣ ਵਾਸਤੇ ਇੱਕ ਆਦਮੀ ਨੂੰ ਮਹਾਰਾਜ ਜੀ ਦੇ ਦਲ ਦੇ ਵਿੱਚ ਭੇਜਿਆ। ਇਹ ਭੇਦ ਲੈਣ ਵਾਲਾ ਆਇਆ, ਅੱਗੇ ਦੀਵਾਨ ਸਜਿਆ ਹੋਇਆ ਸੀ, ਪਾਤਸ਼ਾਹ ਜੀ ਬੈਠੇ ਨੇ, ਸਿਰ ਤੇ ਚੌਰ ਝੂਲ ਰਿਹਾ ਆ, ਸਿੰਘ ਸੇਵਾ ਕਰਦੇ ਆ। ਤਾਹਾਂ ਪਹੁੰਚ ਜੋਰੇ ਜੋਗੇ ਹੱਥ ਉੱਥੇ ਪਹੁੰਚਿਆ। ਮਹਾਰਾਜ ਕੋਲ ਜਾ ਕੇ ਜਿਹੜਾ ਭੇਤ ਲੈਣ ਆਇਆ ਸੀ, ਹੱਥ ਜੋੜੇ ਮਹਾਰਾਜ ਦੇ ਸਾਹਮਣੇ ਬੈਠਾ। ਪੁੰਨ ਪੁੰਨ ਪੁਰ ਜਨ ਕੀ ਅਰਜ ਗੁਜ਼ਾਰੀ, ਮੋਕੋ ਪਠਿਓ ਤਰਾਸ ਉਰ ਧਾਰੀ। ਮਹਾਰਾਜ ਨੂੰ ਬੇਨਤੀ ਕਰਨ ਲੱਗਾ ਇਹ ਆਦਮੀ, ਮਹਾਰਾਜ ਮੈਨੂੰ ਪਿੰਡ ਵਾਲਿਆਂ ਨੇ ਘੱਲਿਆ ਆ, ਬੜੇ ਡਰੇ ਹੋਏ ਨੇ, ਡਰਿਆਂ ਨੇ ਭੇਜਿਆ ਤੁਹਾਡੇ ਕੋਲ। ਤੁਹਾਡਾ ਦਲ ਬੜਾ ਵੱਡਾ ਆ, ਵਿਸ਼ਾਲ ਆ, ਪ੍ਰਵੇਸ਼ਹਿ ਲੁੱਟਹਿ ਜੰਗ ਕਰ ਮਾਰੇ। ਉਹ ਡਰਦੇ ਆ ਕਿਤੇ ਏਡਾ ਵੱਡਾ ਦਲ ਸਾਡੇ ਪਿੰਡ 'ਚ ਆ ਕੇ ਵੜ ਗਿਆ, ਸਾਨੂੰ ਲੁੱਟ ਲੈਣਗੇ, ਮਾਰ ਦੇਣਗੇ। ਇਹ ਪੁੱਛਦਾ, ਮਹਾਰਾਜ ਤੁਸੀਂ ਕੌਣ ਹੋ, ਕਿੱਥੋਂ ਆਏ ਹੋ, ਆਪ ਕਹਾਂ ਤੇ ਚੱਲ ਕਰ ਆਏ, ਤੁਸੀਂ ਕਿੱਥੋਂ ਚੱਲ ਕੇ ਆਏ ਹੋ ਤੇ ਜਾਣਾ ਕਿੱਥੇ ਚਾਹੁੰਦੇ ਹੋ, ਕਿਹੜੇ ਕੰਮ ਦੇ ਲਈ ਮਹਾਰਾਜ ਤੁਹਾਡਾ ਆਉਣਾ ਹੋਇਆ, ਸਾਰਾ ਪ੍ਰਸੰਗ ਦੱਸਣਾ ਕਰੋ ਜਿਹੜਾ ਭੇਤ ਲੈਣ ਆਇਆ ਪੁੱਛ ਰਿਹਾ। ਜਦੋਂ ਇਹਨਾਂ ਨੂੰ ਡਰਿਆ ਨੂੰ ਵੇਖਿਆ ਨਾ ਮਹਾਰਾਜ ਨੇ, ਮਹਾਰਾਜ ਨੇ ਭਾਈ ਧਰਮ ਸਿੰਘ ਨੂੰ ਕਿਹਾ, ਭਾਈ ਧਰਮ ਸਿੰਘ ਨੂੰ ਆਖਿਆ ਕਿ ਜਾਹ ਨਗਰ ਮਹਿ ਨਰ ਸਮਝਾਵੋ, ਦੇ ਧੀਰਜ ਕੋ ਤਰਾਸ ਮਿਟਾਵੋ। ਧਰਮ ਸਿਆਂ ਜਾ ਇਹਨਾਂ ਦੇ ਪਿੰਡ ਜਾ ਕੇ ਆ, ਪਿੰਡ ਦੇ ਵਿੱਚ ਜਿਹੜੇ ਲੋਕ ਡਰੇ ਹੋਏ ਨੇ ਉਹਨਾਂ ਨੂੰ ਉਹਨਾਂ ਦਾ ਡਰ ਦੂਰ ਕਰ, ਸਮਝਾ ਜਾ ਕੇ। ਭਾਈ ਧਰਮ ਸਿੰਘ ਪਾਤਸ਼ਾਹ ਦੀ ਆਗਿਆ ਲੈ ਕੇ ਉਸੇ ਵੇਲੇ ਪਾਤਸ਼ਾਹ ਤੋਂ ਤੁਰਿਆ, ਪਿੰਡ ਚਲਾ ਗਿਆ। ਫਿਰ ਹੋਏ ਸਗਰੀ ਕਥਾ ਸੁਨਾਈ, ਇਹ ਜਗ ਗੁਰ ਤੁਮ ਕੋ ਸੁਖਦਾਈ। ਜਦੋਂ ਪਿੰਡ ਗਿਆ ਨਾ, ਪਿੰਡ ਵਾਲੇ ਡਰੇ ਖੜੇ ਨੇ, ਹਥਿਆਰ ਉਹਨਾਂ ਦੇ ਹੱਥਾਂ 'ਚ ਨੇ।
ਭਾਈ ਧਰਮ ਸਿੰਘ ਜਾ ਕੇ ਪਾਤਸ਼ਾਹ ਦੀ ਕਥਾ ਸੁਣਾਉਣ ਲੱਗਾ। ਕਹਿੰਦੇ ਡਰੋ ਨਾ, ਪਿੰਡ ਵਾਲਿਆਂ ਨੂੰ ਕਹਿੰਦਾ ਡਰੋ ਨਾ, ਇਹ ਗੁਰੂ ਗੋਬਿੰਦ ਸਿੰਘ ਨੇ, ਇਹ ਸੁੱਖ ਦੇਣ ਵਾਲੇ ਨੇ, ਕਿਸੇ ਨੂੰ ਦੁੱਖ ਨਹੀਂ ਦਿੰਦੇ। ਡਰ ਦੂਰ ਕਰੋ ਕਰੋ ਆਪਣਾ। ਪ੍ਰੇਮੀ ਬਣ ਕੇ, ਸਿੱਖ ਬਣ ਕੇ ਤੁਸੀਂ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਮਿਲੋ, ਦਰਸ਼ਨ ਕਰੋ ਜਾ ਕੇ। ਇਹਨਾਂ ਦੇ ਇੱਥੇ ਆਉਣਾ ਆਉਣ ਦਾ ਕਾਰਨ ਇਹੀ ਏ, ਜਿੱਥੇ ਭੀਮ ਨੇ ਕ੍ਰੀਚਕ ਨੂੰ ਮਾਰਿਆ ਸੀ, ਸੋ ਸਥਾਨ ਚਿਤ ਚਹਿ ਨਿਹਾਰੇ। ਸਾਡੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਉਹ ਥਾਂ ਵੇਖਣਾ ਚਾਹੁੰਦੇ ਸਨ ਜਿੱਥੇ ਭੀਮ ਨੇ ਕ੍ਰੀਚਕ ਨੂੰ ਮਾਰਿਆ ਸੀ। ਤੁਮ ਨਾਹਕ ਕਿਉ ਤਰਾਸਤ ਪਏ, ਪੁਰ ਕੋ ਨਹਿ ਬਿਗਾਰ ਚਿਤ ਟਏ। ਤੁਸੀਂ ਕਿਉਂ ਡਰੇ ਹੋਏ ਹੋ? ਭਾਈ ਧਰਮ ਸਿੰਘ ਕਹਿੰਦਾ ਪਿੰਡ ਵਾਲਿਆਂ ਨੂੰ, ਤੁਸੀਂ ਕਿਉਂ ਡਰਦੇ ਹੋ? ਪਿੰਡ ਦਾ ਗੁਰੂ ਗੋਬਿੰਦ ਸਿੰਘ ਨੇ ਕੁਝ ਨਹੀਂ ਵਿਗਾੜਨਾ, ਕਿਸੇ ਨੂੰ ਕੁਝ ਨਹੀਂ ਕਹਿਣਾ। ਧਰਮ ਸਿੰਘ ਇਮ ਦਿਓ ਦਿਲਾਸਾ, ਤਦਪਤ ਨਾ ਤਿਨ ਕਿਓ ਪਰਵਾਸਾ। ਭਾਈ ਧਰਮ ਸਿੰਘ ਨੇ ਬੜਾ ਦਿਲਾਸਾ ਦਿੱਤਾ ਇਹਨਾਂ ਪਿੰਡ ਵਾਲਿਆਂ ਨੂੰ, ਪਰ ਪਿੰਡ ਵਾਲਿਆਂ ਨੇ ਭਾਈ ਧਰਮ ਸਿੰਘ ਤੇ ਭਰੋਸਾ ਨਾ ਕੀਤਾ। ਇਹਨਾਂ ਨੇ ਅੱਗੋਂ ਭਾਈ ਧਰਮ ਸਿੰਘ ਨੂੰ ਕਿਹਾ, ਡਰੇ ਹੋਏ ਸਨ, ਕਹਿੰਦੇ ਤੁਸੀਂ ਇਦਾਂ ਕਰੋ, ਭਾਵੇਂ ਜਿੱਦਾਂ ਵੀ ਆਏ ਹੋ ਤੁਸੀਂ, ਗੁਰੂ ਜਿੱਦਾਂ ਵੀ ਆਇਆ, ਤੁਸੀਂ ਪਿੰਡ ਤੋਂ ਥੋੜਾ ਜਿਹਾ ਫਰਕ ਦੇ ਨਾਲ ਆਪਣਾ ਡੇਰਾ ਲਾਓ। ਡਰੇ ਹੋਏ ਸਨ ਪੂਰੇ। ਪੁਰ ਜਨ ਕੋ ਡਰ ਉਰ ਤੇ ਹਰੀਏ, ਥੋੜਾ ਜਿਹਾ ਪਿੰਡ ਤੋਂ ਦੂਰ ਡੇਰਾ ਲਾਓ ਤੇ ਸਾਡਾ ਡਰ ਦੂਰ ਹੋਵੇ। ਅਸੀਂ ਸਾਡਾ ਸਾਡਾ ਜਿਹੜਾ ਡਰ ਆ ਨੇ ਅੰਦਰ ਬੈਠਾ ਹੋਇਆ, ਅਸੀਂ ਡਰ ਤੋਂ ਸਾਡਾ ਤਾਂ ਬਚਾਅ ਹੋਵੇਗਾ, ਤਾਂ ਡਰ ਦੂਰ ਹੋਵੇਗਾ, ਤੁਸੀਂ ਪਿੰਡ ਤੋਂ ਦੂਰ ਡੇਰਾ ਕਰੋ। ਨਹਿ ਸਮਝੇ ਬਹੁ ਕਹਿ ਸਮਝਾਏ, ਧਰਮ ਸਿੰਘ ਤਬ ਹਟ ਕਰ ਆਏ। ਪਿੰਡ ਵਾਲਿਆਂ ਨੂੰ ਬੜਾ ਸਮਝਾਇਆ ਭਾਈ ਧਰਮ ਸਿੰਘ ਨੇ, ਪਰ ਪਿੰਡ ਵਾਲੇ ਨਾ ਸਮਝੇ ਤੇ ਇਹ ਸਮਝਾ ਕੇ ਹਾਰ ਕੇ ਭਾਈ ਧਰਮ ਸਿੰਘ ਕਲਗੀਧਰ ਪਾਤਸ਼ਾਹ ਜੀ ਕੋਲ ਆ ਗਿਆ। ਪਾਤਸ਼ਾਹ ਨੂੰ ਆ ਕੇ ਬੇਨਤੀ ਕੀਤੀ, ਮਹਾਰਾਜ ਪੁਰ ਜਨ ਤਰਸਤ ਧੀਰ ਬਿਸਰਾਨੀ। ਮਹਾਰਾਜ ਪਿੰਡ ਵਾਲੇ ਤਾਂ ਬੜੇ ਡਰੇ ਹੋਏ ਨੇ, ਉਹਨਾਂ ਤਾਂ ਧੀਰਜ ਖਤਮ ਹੀ ਕਰਤਾ, ਵਿਸਾਰਤਾ ਆ, ਉਹ ਨਹੀਂ ਗੱਲ ਸਮਝਦੇ। ਤੁਸੀਂ ਕਿਰਪਾ ਕਰੋ ਸੱਚੇ ਪਾਤਸ਼ਾਹ, ਇੱਥੋਂ ਥੋੜੀ ਜਿਹੀ ਦੂਰੀ ਤੇ ਸੁੰਦਰ ਉਪਬਨ ਤਰਵਰ ਠੌਰ, ਬੜਾ ਸੁੰਦਰ ਬਾਗ ਆ, ਕੁਝ ਫਰਕ ਤੇ ਹੈ ਮਹਾਰਾਜ। ਜੇ ਆਪ ਜੀ ਹੁਕਮ ਕਰੋ ਸੱਚੇ ਪਾਤਸ਼ਾਹ ਜੀ, ਉੱਥੇ ਡੇਰਾ ਕਰ ਲਈਏ। ਕਲਗੀਧਰ ਜੀ ਨੂੰ ਕਿਹਾ, ਉੱਥੇ ਆਨੰਦ ਮਿਲੇਗਾ ਹਰੇਕ ਪਾਸੇ ਤੋਂ, ਸਭ ਬਿਧ ਤੇ ਹੋਏ ਆਨੰਦ ਘਨੇਰਾ, ਸਭ ਵਿਧੀਆਂ ਨਾਲ ਵੱਡਾ ਆਨੰਦ ਮਿਲੇਗਾ ਜੇ ਆਪਾਂ ਉੱਥੇ ਡੇਰਾ ਕਰ ਲਈਏ। ਪਾਤਸ਼ਾਹ ਨੇ ਬਾਤ ਸੁਣ ਕੇ ਸੱਚੇ ਪਾਤਸ਼ਾਹ ਕਹਿਣ ਲੱਗੇ, ਕਰੋ ਸਿਵਰ ਜਹ ਉਪਬਨ ਲਹਿਓ। ਮਹਾਰਾਜ ਕਹਿੰਦੇ ਉੱਥੇ ਜਾ ਕੇ ਡੇਰਾ ਕਰ ਲੋ ਜਿੱਥੇ ਬਾਗ ਤੁਹਾਨੂੰ ਦਿਖਾਈ ਦਿੰਦਾ। ਕਲਗੀਧਰ ਜੀ ਕਹਿੰਦੇ, ਚੜ ਪ੍ਰਭ ਗਏ ਪਿਖਿਓ ਸ਼ੁਭ ਬਾਗ, ਤਰ ਛਾਇਆ ਸੁੰਦਰ ਜਹਿਲਾ। ਹੁਣ ਬਾਗ ਦੇ ਵਿੱਚ ਚਲੇ ਗਏ ਨੇ ਪਾਤਸ਼ਾਹ ਸਿੰਘ ਵੀ ਚਲੇ ਗਏ, ਬੜਾ ਸੁੰਦਰ ਬਾਗ ਵੇਖਿਆ, ਬੜੀ ਸੰਘਣੀ ਛਾਂ।
ਡੇਰਾ ਕਰਿਓ ਸਿੰਘ ਸਮੁਦਾਏ, ਤਬ ਪੁਰ ਜਨ ਦਰਸ਼ਨ ਕੋ ਆਏ। ਜਦੋਂ ਮਹਾਰਾਜ ਨੇ ਡੇਰਾ ਪਿੰਡ ਤੋਂ ਬਾਅਦ ਦੂਰੀ ਤੇ ਕਰ ਲਿਆ ਨਾ ਬਾਗ ਦੇ ਵਿੱਚ, ਫਿਰ ਲੋਕ ਪਿੰਡ ਦੇ ਜਿਹੜੇ ਡਰੇ ਸਨ ਫਿਰ ਦਰਸ਼ਨਾਂ ਨੂੰ ਆਉਣ ਲੱਗੇ। ਚੱਲ ਕੇ ਬਾਦਸ਼ਾਹ ਨੂੰ ਆ ਕੇ ਮਿਲਦੇ ਆ, ਦਰਸ਼ਨ ਕਰਦੇ ਆ, ਭੇਟਾਵਾਂ ਅਰਪਣ ਕਰਦੇ ਆ, ਬੰਦਨਾ ਕਰਦੇ ਆ ਤੇ ਬਹਿੰਦੇ ਆ। ਸ੍ਰੀ ਪ੍ਰਭ ਕਰੁਣਾ ਕਰ ਫਰਮਾਇਓ, ਕੋ ਖੇਚਲ ਇਨ ਕਰਹਿ ਨ ਤਾਇਓ। ਮਹਾਰਾਜ ਨੇ ਹੁਕਮ ਕੀਤਾ, ਭਾਈ ਪਿੰਡ ਵਾਲੇ ਕੋਈ ਵੀ ਕਿਸੇ ਤਰ੍ਹਾਂ ਦੀ ਖੇਚਲ ਨਾ ਕਰਨ ਭੱਜਣ ਨੱਠਣ ਦੀ, ਅਸੀਂ ਬੈਠੇ ਆ। ਸਤਿਗੁਰੂ ਜੀ ਕਹਿੰਦੇ ਕਿਸੇ ਤਰ੍ਹਾਂ ਦਾ ਕੁਝ ਲਿਆਉਣ ਦੀ ਲੋੜ ਨਹੀਂ। ਘਾਸ ਰੋ ਈਂਧਨ ਲੇਹੋ ਨਾ ਕੋਈ, ਇਸ ਥਲ ਮੈਂ ਸਭ ਪ੍ਰਾਪਤ ਹੋਈ। ਮਹਾਰਾਜ ਕਹਿੰਦੇ ਘਾਹ ਬਾਲਣ ਇਹਨਾਂ ਪਾਸੋਂ ਕੋਈ ਨਾ ਲਵੇ। ਸਿੰਘ ਕਹਿੰਦੇ ਪਿੰਡ ਵਾਲਿਆਂ ਕੋਲੋਂ ਨਾ ਕੋਈ ਘਾਹ ਨਾ ਕੋਈ ਬਾਲਣ ਲਵੇ। ਇਹ ਸਥਾਨ ਤੇ ਸਭ ਕੁਝ ਪ੍ਰਾਪਤ ਹੋ ਜਾਣਾ ਆਪਾਂ ਨੂੰ, ਬਾਗ ਦੇ ਵਿੱਚ ਹੀ ਸਭ ਕੁਝ ਮਿਲ ਜਾਣਾ। ਬਾਗ ਭਲੋ ਥਲ ਬਹੁ ਸੁਖਦਾਈ, ਇਸ ਮਹਿ ਤੇ ਲੇਹੁ ਚਹ ਸਮੁਦਾਈ। ਮਹਾਰਾਜ ਕਹਿੰਦੇ ਜਿਹੜੀਆਂ ਵੀ ਵਸਤੂਆਂ ਚਾਹੀਦੀਆਂ ਨੇ, ਇਹ ਬਾਗ ਸੁਖਦਾਈ ਬਾਗ ਆ, ਇਸ ਬਾਗ ਦੇ ਵਿੱਚੋਂ ਸਭ ਕੁਝ ਮਿਲ ਜਾਵੇਗਾ, ਪਿੰਡ ਵਾਲਿਆਂ ਕੋਲ ਕੁਝ ਨਾ ਮੰਗਿਓ। ਸਤਿਗੁਰੂ ਸਿੰਘਾਂ ਨੂੰ ਆਖਦੇ ਆ। ਘਨੇ ਨਗਰ ਜਨ ਜਬ ਹੀ ਆਏ, ਲੈ ਤਿਨ ਕੋ ਸੰਗ ਪ੍ਰਭੂ ਸਦਾਏ। ਜਦੋਂ ਬਹੁਤ ਨਗਰ ਦੇ ਲੋਕ ਇਕੱਠੇ ਹੋ ਕੇ ਆਏ ਤਾਂ ਸਤਿਗੁਰੂ ਉਹਨਾਂ ਨੂੰ ਨਾਲ ਲੈ ਕੇ ਹੁਣ ਉੱਥੇ ਵੇਖਣਾ ਸੀ ਨਾ ਜਿੱਥੇ ਭੀਮ ਨੇ ਕ੍ਰੀਚਕ ਨੂੰ ਮਾਰਿਆ ਸੀ। ਕ੍ਰੀਚਕ ਹਤਨ ਥਾਨ ਅਵਲੋਕਨ, ਬੁਝਤ ਚਲੇ ਲੀਏ ਪੁਰ ਲੋਕਨ। ਕ੍ਰੀਚਕ ਨੂੰ ਮਾਰਨ ਵਾਲਾ ਥਾਂ ਵੇਖਣ ਗਏ ਸੱਚੇ ਪਾਤਸ਼ਾਹ, ਨਗਰ ਦੇ ਲੋਕਾਂ ਨੂੰ ਪੁੱਛਦੇ ਚਲੇ ਗਏ ਮਹਾਰਾਜ। ਸਿੰਘਨ ਪ੍ਰਤ ਅਸ ਹੁਕਮ ਬਖਾਨਾ, ਚਲਹਿ ਪਿਆਦੇ ਤਜਹਿ ਕਕਾਨਾ। ਆਪਣੇ ਸਿੰਘਾਂ ਨੂੰ ਮਹਾਰਾਜ ਨੇ ਹੁਕਮ ਕੀਤਾ, ਭਾਈ ਕਕਾਨਾ ਭਾਵ ਘੋੜਿਆਂ ਨੂੰ ਛੱਡ ਦੋ, ਘੋੜਿਆਂ ਨੂੰ ਇੱਥੇ ਖੜੇ ਕਰ ਦੋ, ਪੈਦਲ ਹੀ ਚੱਲਦੇ ਆ ਜਿੱਥੇ ਕ੍ਰੀਚਕ ਨੂੰ ਮਾਰਿਆ ਸੀ ਵੇਖਦੇ ਆ। ਮਹਾਰਾਜ ਹੁਕਮ ਸੁਣ ਕੇ ਸਾਰੇ ਸਿੰਘ ਪੈਦਲ ਹੀ ਤੁਰ ਪਏ ਪਿੰਡ ਵੱਲ ਨੂੰ। ਭਲੇ ਭਲੇ ਥਲ ਗੁਰੂ ਨਿਹਾਰੇ, ਬੁੱਝੇ ਨਰਨ ਬਤਾਵਤ ਸਾਰੇ। ਮਹਾਰਾਜ ਭਲੇ ਭਲੇ ਪਿੰਡ ਦੇ ਵਿੱਚ ਤੁਰੇ ਜਾਂਦੇ ਆ, ਭਲੇ ਭਲੇ ਸਥਾਨ ਵੇਖਦੇ ਜਾਂਦੇ ਆ ਤੇ ਲੋਕਾਂ ਨੂੰ ਪੁੱਛਦੇ ਜਾਂਦੇ ਆ। ਤਹਾਂ ਅਪਰ ਗ੍ਰਾਮਨ ਕੇ ਲੋਕ, ਆਏ ਪ੍ਰਭ ਕੋ ਦਰਸ ਬਿਲੋਕ। ਹੁਣ ਉੱਥੇ ਸਤਿਗੁਰੂ ਜੀ ਪਹੁੰਚ ਗਏ, ਪਿੰਡ ਦੇ ਲੋਕ ਵੀ ਪਾਤਸ਼ਾਹ ਜੀ ਦੇ ਕੋਲ ਆਉਂਦੇ ਆ, ਦਰਸ਼ਨ ਕਰਦੇ ਆ ਮਹਾਰਾਜ ਜੀ ਦੇ। ਡਰ ਧਰ ਜਿਨ ਜਿਨ ਅਰਜ ਬਖਾਨੀ, ਸਿੰਘਨ ਪ੍ਰਤ ਗੁਰ ਬੋਲੇ ਬਾਨੀ। ਜਿਨ੍ਹਾਂ ਜਿਨ੍ਹਾਂ ਨੇ ਡਰ ਧਾਰ ਕੇ ਬੇਨਤੀ ਕੀਤੀ ਨਾ ਸਿੰਘਾਂ ਨੂੰ ਗੁਰੂ ਜੀ ਨੇ ਆਦੇਸ਼ ਕੀਤਾ, ਕਿਹਾ ਮਹਾਰਾਜ ਨੇ, ਇੱਕ ਇੱਕ ਗ੍ਰਾਮ ਨਗਰ ਮਹਿ ਜਾਵੋ, ਕਰਹਿ ਸੋ ਖੇਚਲ ਤਿਸ ਹੈ ਹਟਾਵੋ।
ਮਹਾਰਾਜ ਕਹਿੰਦੇ ਜਿਹੜੇ ਡਰੇ ਹੋਏ ਨੇ ਨਾ ਵੀ ਕਿਤੇ ਅਸੀਂ ਹੱਲਾ ਨਾ ਕਰ ਦਈਏ, ਇੱਕ ਇੱਕ ਸਿੰਘ ਜਾਓ ਤੇ ਉਹਨਾਂ ਨੂੰ ਹਟਾਵੋ ਵੀ ਕਿਸੇ ਤਰ੍ਹਾਂ ਦੀ ਖੇਚਲ ਨਾ ਕਰਨ, ਕਿਉਂਕਿ ਸ਼ਸਤਰ ਫੜ ਕੇ ਤਿਆਰ ਬਰ ਤਿਆਰ ਸਨ। ਨਾਥ ਹੁਕਮ ਸੁਨ ਸੁਨ ਕਰ ਗਏ, ਦੇ ਦੇ ਧੀਰ ਬਚਾਵਤ ਪਏ। ਮਹਾਰਾਜ ਇੱਕ ਦੀ ਬੇਨਤੀ, ਮਹਾਰਾਜ ਦਾ ਹੁਕਮ ਸੁਣ ਕੇ ਨਾ ਸਿੰਘਾਂ ਨੇ ਪਾਤਸ਼ਾਹ ਨੂੰ ਬੇਨਤੀ ਕਰਕੇ ਪਾਤਸ਼ਾਹ ਕੋਲੋਂ ਚਲੇ ਗਏ ਤੇ ਉਹਨਾਂ ਨੂੰ ਸਮਝਾਉਣਾ ਕੀਤਾ, ਸਾਰਿਆਂ ਨੂੰ ਸਮਝਾਇਆ ਜਿਹੜੇ ਡਰੇ ਹੋਏ ਸਨ। ਇਸ ਤਰ੍ਹਾਂ ਸਾਧ ਸੰਗਤ ਜੀ, ਕਲਗੀਧਰ ਪਾਤਸ਼ਾਹ ਜੀ ਬਘੌਰ ਦੇ ਵਿੱਚ ਆ ਤੇ ਜਿੱਥੇ ਭੀਮ ਨੇ ਕ੍ਰਿਚਕ ਮਾਰਿਆ ਉਹ ਜਗ੍ਹਾ ਵੇਖ ਰਹੇ ਆ, ਪਾਤਸ਼ਾਹ ਉੱਥੇ ਫਿਰ ਰਹੇ ਆ ਨਗਰ ਦੇ ਵਿੱਚ, ਸੰਗਤਾਂ ਨਾਲ ਨੇ, ਜਿਹੜੇ ਲੋਕ ਨੇ ਉਹ ਵੀ ਦਰਸ਼ਨਾਂ ਨੂੰ ਆਉਂਦੇ ਆ। ਇਸ ਤੋਂ ਅੱਗੇ ਪ੍ਰਸੰਗ ਪਾਤਸ਼ਾਹ ਜੀ ਦਾ ਬਘੌਰ ਦਾ ਜੰਗ ਸਰਵਣ ਕਰਾਂਗੇ। ਪਾਤਸ਼ਾਹ ਕਿਰਪਾ ਕਰਨ ਕਲਗੀਧਰ ਜੀ ਦਾ ਇਤਿਹਾਸ ਦੀ ਵਿਚਾਰ ਕਰਦੇ ਹਾਂ। ਬੇਅੰਤ ਭੁੱਲਾਂ ਹੋ ਗਈਆਂ ਹੋਣਗੀਆਂ, ਮਹਾਰਾਜ ਬਖਸ਼ਣ ਯੋਗ ਹਨ, ਆਪ ਸਭ ਸੰਗਤਾਂ ਬਖਸ਼ਣ ਯੋਗ ਹੋ, ਬਖਸ਼ ਦੇਣਾ ਜੀ। ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਨ ਨਾਥ ਅਨਾਥ ਸਖੇ ਦੀਨ ਦਰਦ ਨਿਵਾਰ। ਹੇ ਸਮਰੱਥ ਅਗੰਮ ਪੂਰਨ ਮੋਹਿ ਮਾਇਆ ਧਾਰ, ਅੰਧ ਕੂਪ ਮਹਾ ਭਿਆਨ ਨਾਨਕ ਪਾਰ ਉਤਾਰ। ਅੰਧ ਕੂਪ ਮਹਾ ਭਿਆਨ ਨਾਨਕ ਪਾਰ ਉਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।